Bikram Majithia ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਡਰੱਗ ਮਾਮਲੇ 'ਚ ਹੁਣ ਨਵਾਂ ਮੋੜ ਦੇਖਿਆ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪੁੱਛਗਿੱਛ ਦਾ ਘੇਰਾ ਬੀਤੇ ਦਿਨ ਤੋਂ ਵਧਾਇਆ ਜਾ ਰਿਹਾ ਹੈ, ਤਾਂ ਬਿਕਰਮ ਮਜੀਠੀਆ ਡਰੱਗ ਮਾਮਲੇ 'ਚ ਨਵਾਂ ਮੋੜ ਆਇਆ। ਐਸਆਈਟੀ ਨੇ ਮੋਹਾਲੀ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਸਰਚ ਵਾਰੰਟ ਮੰਗੇ ਹੈ। ਸੋ ਮਜੀਠੀਆ ਦੇ ਵਕੀਲਾਂ ਨੇ ਪਟੀਸ਼ਨ ਦੀ ਕਾਪੀ ਦੀ ਮੰਗ ਕੀਤੀ ਹੈ। ਮਜੀਠੀਆ ਦੇ ਵਕੀਲਾਂ ਦਾ ਸਵਾਲ ਹੈ ਕਿ ਕਿਹੜੀ ਥਾਂ ਤੇ ਲਈ ਜਾਏਗੀ ਤਲਾਸ਼ੀ। ਮਾਮਲੇ ਸੰਬੰਧੀ ਪੰਜ ਅਪ੍ਰੈਲ ਨੂੰ ਸੁਣਵਾਈ ਹੋਏਗੀ। ਸੋ ਇਸ ਵਕਤ ਦਾ ਸਭ ਤੋਂ ਅਹਿਮ ਭਖਵਾ ਮਸਲਾ ਜਿਹੜਾ ਬਿਕਰਮ ਮਜੀਠੀਆ ਬਣਿਆ ਹੋਇਆ ਹੈ। ਸੋ ਬਿਕਰਮ ਮਜੀਠੀਆ ਕਤਲ ਡਰੱਗ ਮਾਮਲਾ ਇੰਨਾ ਭਖ ਚੁੱਕਿਆ ਹੈ ਕਿ ਇਸ ਦੇ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਇਆ ਹੈ। ਐਸਆਈਟੀ ਨੇ ਮੋਹਾਲੀ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਤੇ ਸਰਚ ਵਾਰੰਟ ਮੰਗੇ ਨੇ। ਸੋ ਮਜੀਠੀਆ ਦੇ ਵਕੀਲਾਂ ਨੇ ਪਟੀਸ਼ਨ ਦੀ ਕਾਪੀ ਦੀ ਮੰਗ ਕੀਤੀ ਹੈ ਤੇ ਉੱਥੇ ਹੀ ਮਜੀਠੀਆ ਦੇ ਵਕੀਲਾਂ ਦਾ ਸਵਾਲ ਹੈ ਕਿ ਕਿਹੜੀ ਥਾਂ ਤੇ ਤਲਾਸ਼ੀ ਲਈ ਜਾਏਗੀ। ਸੋ ਜਿਹੜੀ ਸਰਚਿੰਗ ਵਾਰੰਟ ਦੇ ਜਿਹੜੇ ਹੈ ਇਜਾਜ਼ਤ ਮੰਗੀ ਗਈ ਹੈ ਪਟੀਸ਼ਨ ਦਾਇਰ ਕਰਕੇ, ਤਾਂ ਮਜੀਠੀਆ ਦੇ ਵਕੀਲ ਕਹਿੰਦੇ ਆ ਕਿ ਕਿਹੜੀ ਥਾਂ ਦੀ ਤਲਾਸ਼ੀ ਲਈ ਜਾਵੇਗੀ, ਸਾਨੂੰ ਇਹ ਚੀਜ਼ ਦੱਸੀ ਜਾਵੇ। ਤਾਂ ਇਸੇ ਖਬਰ ਤੇ ਸਹਿਯੋਗੀ ਰੋਹਿਤ ਬੰਸਲ ਲਾਈਵ ਬਣੇ ਨੇ। ਰੋਹਿਤ, ਬਿਕਰਮ ਮਜੀਠੀਆ ਵਾਲਾ ਮਸਲਾ ਪਿਛਲੇ ਕਈ ਦਿਨਾਂ ਤੋਂ ਕਾਫੀ ਜਿਹੜਾ ਇਹ ਅਹਿਮ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਹੁਣ ਡਰੱਗ ਜਿਹੜਾ ਮਾਮਲਾ ਹੈ ਬਿਕਰਮ ਮਜੀਠੀਆ ਦੇ ਨਾਲ ਜੁੜਿਆ ਹੋਇਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਹੈ ਸਰਚਿੰਗ ਨੂੰ ਲੈ ਕੇ, ਤਾਂ ਕੀ ਲੱਗਦਾ ਹੈ ਕਿ ਆਖਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਅਹਿਮ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ?
ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਸਮੇਂ ਇੱਕ ਮਾਮਲਾ ਜਿਹੜਾ ਕਹ ਲਈਏ ਕਿ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਦਰਜ ਕੀਤਾ ਗਿਆ ਸੀ, ਜੋ ਮੋਹਾਲੀ ਦੇ ਅੰਦਰ ਆ। ਔਰ ਮੋਹਾਲੀ ਦੀ ਕੋਰਟ ਦੇ ਵਿੱਚ ਹੁਣ ਐਸਆਈਟੀ ਦੇ ਵੱਲੋਂ, ਜਿਹੜੇ ਐਸਆਈਟੀ ਇਸ ਮਾਮਲੇ ਦੇ ਵਿੱਚ ਜਾਂਚ ਦੇ ਲਈ ਬਣਾਈ ਗਈ ਸੀ, ਉਸ ਐਸਆਈਟੀ ਦੇ ਵੱਲੋਂ ਇੱਕ ਕਹ ਲਈਏ ਕਿ ਪਟੀਸ਼ਨ ਫਾਈਲ ਕੀਤੀ ਗਈ, ਜਿਸ ਦੇ ਵਿੱਚ ਸਰਚ ਵਾਰੰਟ ਦੀ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ। ਦੂਸਰੇ ਪਾਸੇ ਜਿੱਦਾਂ ਹੀ ਇਸ ਚੀਜ਼ ਦਾ ਪਤਾ ਬਿਕਰਮਜੀਤ ਸਿੰਘ ਮਜੀਠੀਆ ਦੇ ਐਡਵੋਕੇਟ ਨੂੰ ਲੱਗਦਾ, ਤਾਂ ਉਹਨਾਂ ਨੇ ਇਸ ਪਟੀਸ਼ਨ ਦੀ ਕਾਪੀ ਵੀ ਮੰਗ ਲਈ ਔਰ ਨਾਲ ਦੀ ਨਾਲ ਉਸ ਜਗ੍ਹਾ ਦਾ ਵੀ ਵੇਰਵਾ ਮੰਗਿਆ ਗਿਆ ਕਿ ਤੁਸੀਂ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਜਿਹੜੀ ਸਰਚ ਹੈ ਉਹ ਕਰਨਾ ਚਾਹੁੰਦੇ ਹੋ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਹੋਣ ਚਾਹੇ ਬਿਕਰਮਜੀਤ ਸਿੰਘ ਮਜੀਠੀਆ ਹੋਣ, ਉਹਨਾਂ ਨੂੰ ਸਰਕਾਰ ਆ ਉਹ ਸਰਚ ਵਾਰੰਟ ਦੇ ਬਹਾਨੇ ਉਹਨਾਂ ਦੀਆਂ ਜਿਹੜੇ ਵੱਖ-ਵੱਖ ਜਗ੍ਹਾ ਉਹਨਾਂ ਨੂੰ ਤਲਾਸ਼ਣਾ ਚਾਹੁੰਦੀ ਹੈ ਔਰ ਉਸ ਜਗ੍ਹਾ ਦੇ ਉੱਪਰ ਕੋਈ ਚੀਜ਼ ਪਲਾਂਟ ਕਰਕੇ ਉਹਨਾਂ ਦੇ ਖਿਲਾਫ ਕੋਈ ਨਵਾਂ ਕੇਸ ਦਰਜ ਕਰਨਾ ਚਾਹੁੰਦੀ ਹੈ। ਤਾਂ ਇਸੇ ਕਰਕੇ ਜਿਹੜੇ ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਜਾਣਕਾਰੀ ਮੰਗੀ ਗਈ ਹੈ, ਕਿਉਂਕਿ ਲਗਾਤਾਰ ਬਿਕਰਮ ਮਜੀਠੀਆ ਦੇ ਉੱਪਰ ਜੇਕਰ ਅਸੀਂ ਨਜ਼ਰ ਮਾਰੀਏ ਤਾਂ ਉਹ ਲਗਾਤਾਰ ਇਹ ਚੀਜ਼ਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਲਗਾਤਾਰ ਉਹਨਾਂ ਨੂੰ ਜਿਹੜਾ ਨਵਾਂ ਕੋਈ ਕੇਸ ਦਰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਜਿਹੜੀ ਐਸਆਈਟੀ ਬਣਾਈ ਗਈ ਸੀ, ਐਸਆਈਟੀ ਦੇ ਵੱਲੋਂ ਹਾਲੇ ਤੱਕ ਕੁਝ ਵੀ ਫਾਈਂਡ ਆਊਟ ਹੈ ਜਿਹੜਾ ਨਹੀਂ ਕੀਤਾ ਗਿਆ, ਉਹਨਾਂ ਦੇ ਖਿਲਾਫ ਕੁਝ ਵੀ ਨਹੀਂ ਮਿਲਿਆ, ਇਸ ਕਰਕੇ ਕਿਸੇ ਨਵੇਂ ਕੇਸ ਨੂੰ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ। ਤਾਂ ਇਹ ਸਾਫ਼ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਪਹਿਲਾਂ ਹੀ ਜਿਹੜੇ ਖਦਸ਼ੇ ਨੇ ਉਹ ਜ਼ਾਹਰ ਕਰ ਰਹੇ ਨੇ। ਪਰ ਦੂਸਰੇ ਪਾਸੇ ਜਿਹੜੇ ਐਸਆਈਟੀ ਆ ਉਹਨਾਂ ਨੇ ਕੀ ਤਰਕ ਦਿੱਤਾ ਹੈਗਾ, ਕੀ ਹਵਾਲਾ ਦਿੱਤਾ ਹੈਗਾ, ਇਸ ਚੀਜ਼ ਨੂੰ ਲੈ ਕੇ ਪੰਜ ਅਪ੍ਰੈਲ ਨੂੰ ਜਿਹੜੀ ਬਹਿਸ ਆ ਉਹ ਮੋਹਾਲੀ ਦੀ ਕੋਰਟ ਦੇ ਵਿੱਚ ਹੋਏਗੀ, ਜਿਸ ਦੇ ਵਿੱਚ ਐਸਆਈਟੀ ਦੇ ਵੱਲੋਂ ਆਪਣੇ ਪੱਖ ਪੇਸ਼ ਕੀਤੇ ਜਾਣਗੇ ਜਿਹੜੇ ਉਹਨਾਂ ਦੇ ਐਡਵੋਕੇਟ ਹੋਣਗੇ, ਔਰ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਆਪਣੇ ਪੱਖ ਪੇਸ਼ ਕੀਤੇ ਜਾਣਗੇ ਕਿ ਸਰਚ ਦੀ ਜਿਹੜੀ ਇਜਾਜ਼ਤ ਮੰਗੀ ਜਾ ਰਹੀ ਹੈ, ਉਹ ਕਿਉਂ ਮੰਗੀ ਜਾ ਰਹੀ ਹੈ, ਕਿਸ ਜਗ੍ਹਾ ਦੀ ਮੰਗੀ ਜਾ ਰਹੀ ਹੈ ਔਰ ਕੀ ਕਾਰਨ ਹੈ ਕਿ ਜਿਹੜਾ ਉਹ ਜਗ੍ਹਾ ਦੀ ਪਰਮਿਸ਼ਨ ਲੈਣਾ ਚਾਹੁੰਦੇ ਨੇ। ਤਾਂ ਇਹ ਜਿਹੜਾ ਮੁੱਖ ਤੌਰ ਦੇ ਉੱਪਰ ਪੰਜ ਅਪ੍ਰੈਲ ਨੂੰ ਜਦੋਂ ਬਹਿਸ ਹੋਏਗੀ, ਉਸ ਦੇ ਵਿੱਚ ਸਾਹਮਣੇ ਆਏਗਾ। ਪਰ ਫਿਲਹਾਲ ਦੀ ਘੜੀ ਐਸਆਈਟੀ ਦੇ ਵੱਲੋਂ ਸਰਚ ਵਾਰੰਟ ਦੀ ਜੋ ਪਰਮਿਸ਼ਨ ਮੰਗੀ ਗਈ ਆ, ਉਸ ਚੀਜ਼ ਨੂੰ ਲੈ ਕੇ ਬਿਕਰਮ ਮਜੀਠੀਆ ਦੀ ਟੀਮ ਹੈ ਜਿਹੜੀ ਉਹ ਐਕਟਿਵ ਜ਼ਰੂਰ ਨਜ਼ਰ ਆ ਰਹੀ ਹੈ। ਜੀ।
ਪਰ ਜਿਸ ਤਰੀਕੇ ਦੇ ਨਾਲ ਰੋਹਿਤ ਬਿਕਰਮ ਮਜੀਠੀਆ ਮਾਮਲਾ ਜਿਹੜਾ ਭਖਿਆ ਹੋਇਆ, ਤੁਸੀਂ ਜਾਣਕਾਰੀ ਵੀ ਸਾਂਝੀ ਕਰ ਰਹੇ ਹੋ ਕਿ ਹੁਣ ਤੱਕ ਦੇ ਜੋ ਜਿਹੜੇ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਪਾਸੇ ਬਦਲਾਖੋਰੀ ਦੀ ਸਿਆਸਤ ਕਰਾਰ ਦਿੱਤਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਦੁਆਰਾ, ਤਾਂ ਦੂਸਰੇ ਪਾਸੇ ਸਥਾਨਕ ਹਕੂਮਤ ਕਹਿ ਰਹੀ ਹੈ ਕਿ ਡਰੱਗ ਮਾਫੀਆ ਦੇ ਨਾਲ ਜੁੜਿਆ ਕੋਈ ਵੀ ਬੰਦਾ ਹੋਵੇ, ਨਹੀਂ ਛੱਡਾਂਗੇ।
ਦੇਖੋ, ਬਿਲਕੁਲ ਗੁਰਪ੍ਰੀਤ, ਜਿਸ ਤਰੀਕੇ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਦਾ ਅਸੀਂ ਜ਼ਿਕਰ ਕਰੀਏ ਤਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਚਿੱਟੇ ਦੀ ਤਸਕਰੀ ਦੇ ਇਲਜ਼ਾਮ ਲੱਗਦੇ ਨੇਗੇ। ਡਰੱਗ ਤਸਕਰ ਭੋਲਾ ਦੇ ਵੱਲੋਂ ਉਹਨਾਂ ਦਾ ਨਾਮ ਬਕਾਇਦਾ ਤੌਰ ਤੇ ਉਛਾਲਿਆ ਗਿਆ। ਇਸ ਮਾਮਲੇ ਦੇ ਵਿੱਚ ਜਦੋਂ ਐਫ ਆਈ ਆਰ ਦਰਜ ਹੋਈ ਤਾਂ ਜੇਲ੍ਹ ਤੱਕ ਉਹਨਾਂ ਨੂੰ ਜਾਣਾ ਪਿਆ, ਜ਼ਮਾਨਤ ਤੇ ਰਿਹਾ ਉਹਨਾਂ ਨੂੰ ਕੀਤਾ ਗਿਆ। ਇਸ ਤੋਂ ਬਾਅਦ ਲਗਾਤਾਰ ਜਿਹੜਾ ਬਹੁਤ ਸਾਰੀਆਂ ਸਿਆਸਤ ਦੇ ਵਿੱਚ ਕਹੀਏ ਤਾਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਮ ਤੱਕ ਉਛਾਲੇ ਗਏ, ਪਰ ਉਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਤੋਂ ਮਾਫੀਆਂ ਵੀ ਮੰਗੀਆਂ ਗਈਆਂ, ਬਹੁਤ ਸਾਰੇ ਕੇਸ ਉਹਨਾਂ ਤੋਂ ਵਾਪਸ ਵੀ ਉਸ ਤਰੀਕੇ ਦੇ ਨਾਲ ਹੁੰਦੇ ਨੇਗੇ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਸਿਆਸਤ ਹੈ ਉਹ ਲਗਾਤਾਰ ਇਸੇ ਮਾਮਲੇ ਨੂੰ ਲੈ ਕੇ ਭਖਦੀ ਰਹੀ ਹੈਗੀ, ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਇਸ ਨੂੰ ਸਿਆਸੀ ਬਦਲਾਖੋਰੀ ਐਲਾਨ ਕਰ ਰਹੇ ਨੇ, ਦੂਸਰੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਨਸ਼ੇ ਵੇਚਣ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਦਾ ਨਾਮ ਇਸ ਚੀਜ਼ ਦੇ ਅੰਦਰ ਆਉਂਦਾ ਰਿਹਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਖਾਸ ਤਰੀਕੇ ਦੇ ਨਾਲ ਸੁਰੱਖਿਆ ਦੇ ਵਿੱਚ ਕਟੌਤੀ ਦੀ ਗੱਲ ਹੋਵੇ ਤਾਂ ਉਸ ਦੇ ਉੱਪਰ ਵੀ ਨਿਸ਼ਾਨੇ ਬਿਕਰਮ ਮਜੀਠੀਆ ਤੇ ਸਾਧੇ ਗਏ ਕਿ ਜਿਹੜੇ ਵਿਅਕਤੀਆਂ ਦਾ ਨਾਮ ਨਸ਼ੇ ਦੇ ਵੇਚਣ ਦੇ ਵਿੱਚ ਆਉਂਦਾ ਹੋਵੇ, ਉਹਨਾਂ ਨੂੰ ਸੁਰੱਖਿਆ ਦੇਣ ਦੀ ਜ਼ਰੂਰਤ ਨਹੀਂ ਹੈ, ਇਸੇ ਕਰਕੇ ਜਿਹੜੀ ਸੁਰੱਖਿਆ ਉਹ ਘਟਾਈ ਜਾਂਦੀ ਹੈ। ਪਰ ਹਾਲੇ ਕਿਸੇ ਵੀ ਮਾਮਲੇ ਦੇ ਵਿੱਚ ਕਹੀਏ ਤਾਂ ਦੋਸ਼ ਸਿੱਧ ਹੈ ਜਿਹੜੇ ਉਹ ਨਹੀਂ ਹੋਏ ਨੇ। ਅਜਿਹੇ ਦੇ ਵਿੱਚ ਦੇਖਣਾ ਇਹ ਹੋਏਗਾ ਕਿ ਸਿਆਸਤ ਇਸ ਮਾਮਲਿਆਂ ਦੇ ਉੱਪਰ ਕਿੰਨੀ ਦੇਰ ਤੱਕ ਭਖੀ ਰਹਿੰਦੀ ਹੈ ਔਰ ਇਨਸਾਫ ਕਦੋਂ ਤੱਕ ਇਹਨਾਂ ਮਾਮਲਿਆਂ ਦੇ ਵਿੱਚ ਸਾਹਮਣੇ ਆਉਂਦਾ ਹੈ।
ਠੀਕ।